हो जन्म जन्म की खोज बताए, राम से चल के राम पे आए। प्रेम कोई हम और न जाने, राम।
ਨਮਸਕਾਰ, ਮੈਂ ਨੋਬਲ ਕੋਛਲ, ਸੇਲਸ ਮੈਨੇਜਰ, ਮਰਵਾਹਾ ਆਟੋਜ਼ ਫਗਵਾੜਾ ਵੱਲੋਂ ਨਵੇਂ ਬਣੇ ਸ਼੍ਰੀ ਰਾਮ ਜਨਮ ਭੂਮੀ ਮੰਦਿਰ 'ਚ ਹੋਣ ਵਾਲੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸਮੂਹ ਰਾਮ ਭਗਤਾਂ ਦੇ ਸਹਿਯੋਗ ਨਾਲ ਅਤੇ ਮਰਵਾਹਾ ਆਟੋ ਵੱਲੋਂ ਅੱਜ ਲੰਗਰ ਲਗਾਇਆ ਗਿਆ ਹੈ। ਮੈਂ ਆਪਣੇ ਅਤੇ ਆਪਣੀ ਸਮੂਹ ਮੈਨੇਜਮੈਂਟ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਧੰਨਵਾਦ।
ਜੈ ਸ਼੍ਰੀ ਰਾਮ। ਮੈਂ ਗੋਪਾਲ ਕ੍ਰਿਸ਼ਨ, ਵਰਕਸ ਮੈਨੇਜਰ, ਮਰਵਾਹਾ ਆਟੋਸ ਫਗਵਾੜਾ, ਆਪਣੇ ਸਮੁੱਚ ਦੇਸ਼ ਵਾਸੀਆਂ ਨੂੰ ਔਰ ਆਪਣੇ ਸਮੂਹ ਸਟਾਫ ਨੂੰ ਆਪਣੇ ਅੱਜ ਦੇ ਜਿਹੜਾ ਸ਼ੁਭ ਦਿਹਾੜਾ ਹੈਗਾ, ਰਾਮ ਜਨਮ ਭੂਮੀ ਦੇ ਵਿੱਚ ਜਿਹੜਾ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਮੂਰਤੀ ਦੀ ਸਥਾਪਨਾ ਹੋਈ ਹੈ, ਉਸ ਦੇ ਉਪਲਕਸ਼ ਦੇ ਵਿੱਚ ਸਭ ਨੂੰ ਸ਼ੁਭ ਕਾਮਨਾ ਦਿੰਦਾ ਪਿਆ। ਔਰ ਜਿਹੜਾ ਵੀ ਅੱਜ ਇਸ ਮੈਨੇਜਮੈਂਟ ਵੱਲੋਂ ਸਾਡਾ ਇੱਕ ਲੰਗਰ ਲਗਾਇਆ ਗਿਆ ਹੈ, ਜਿਸ ਦੀ ਮੈਂ ਸਮੂਹ ਮੈਨੇਜਮੈਂਟ ਵੱਲੋਂ ਸਭ ਨੂੰ ਆਮੰਤਰਿਤ ਕਰਦਾ ਹਾਂ। ਜੈ।
ਮੈਂ ਅਮਰੀਸ਼ ਸ਼ਰਮਾ, ਮਰਵਾਹਾ ਆਟੋ ਮਾਰੂਤੀ ਸੁਜ਼ੂਕੀ ਤੋਂ ਬ੍ਰਾਂਚ ਮੈਨੇਜਰ। ਅੱਜ ਜੋ ਕਿ ਨਵੇਂ ਬਣੇ ਸ਼੍ਰੀ ਰਾਮਚੰਦਰ ਭਗਵਾਨ ਭੂਮੀ ਦੇ ਮੰਦਿਰ ਨੂੰ ਸੋਮਵਾਰ 'ਚ ਹੋਣ ਵਾਲੀ ਜੋ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸਮੂਹ ਰਾਮ ਭਗਤਾਂ ਦੇ ਸਹਿਯੋਗ ਨਾਲ ਅਸੀਂ ਅੱਜ ਜੋ ਵੀ ਕਰ ਰਹੇ, ਲੰਗਰ ਲਗਾਇਆ ਮਰਵਾਹਾ ਆਟੋਸ ਨੇ, ਸਾਰੇ ਭਗਤਾਂ ਨੇ ਮਿਲ ਕੇ ਲੰਗਰ ਲਗਾ ਕੇ ਸ਼੍ਰੀ ਰਾਮਚੰਦਰ ਭਗਵਾਨ ਜੀ ਦੇ ਪ੍ਰਤਿਸ਼ਠਾ ਦੇ ਵਿੱਚ ਜੋ ਵੀ ਅੱਜ ਕਰ ਰਹੇ ਆ, ਉਹਨਾਂ ਦੇ ਨੂੰ ਸਮਰਪਣ ਹੈ ਸਾਡੇ ਵੱਲੋਂ। ਇਸ ਕਰਕੇ ਮਿਹਰ ਭਰਿਆ ਹੱਥ ਰੱਖੇ ਰਾਮਚੰਦਰ ਭਗਵਾਨ ਸਾਰਿਆਂ ਤੇ ਔਰ ਸਾਡੇ ਪਰਿਵਾਰ ਤੇ, ਸਾਡੇ ਮਰਵਾਹਾ ਆਟੋਸ ਦੀ ਸਾਰੀ ਫੈਮਿਲੀ ਤੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਸੁਖਦੇਵ ਸਿੰਘ ਮੰਡ, ਮਰਵਾਹਾ auto group general manager service. ਅੱਜ ਦੇ ਦਿਨ ਨਵੇਂ ਬਣੇ ਸ਼੍ਰੀ ਰਾਮ ਜਨਮ ਭੂਮੀ ਮੰਦਿਰ, ਜੋ ਸੋਮਵਾਰ ਨੂੰ ਅਯੁੱਧਿਆ ਅਸਥਾਨ ਤੇ ਅੱਜ ਪ੍ਰਤਿਸ਼ਠਾ ਸੰਬੰਧ ਦੇ ਵਿੱਚ ਮਨਾਇਆ ਜਾ ਰਿਹਾ ਹੈ। ਪੂਰੇ ਭਾਰਤ ਵਰਸ਼ ਦੇ ਵਿੱਚ ਜੋ ਅੱਜ ਖੁਸ਼ੀਆਂ ਦੀ ਲਹਿਰ ਮਨਾਈ ਜਾ ਰਹੀ ਹੈ। ਅੱਜ ਮਰਵਾਹਾ ਆਟੋ ਅਤੇ ਮਰਵਾਹਾ ਪਰਿਵਾਰ ਵੱਲੋਂ ਲੰਗਰ ਲਗਾਇਆ ਗਿਆ ਹੈ। ਤੋ ਆਪ ਸਾਰੀ ਸੰਗਤ ਨੂੰ ਮਰਵਾਹਾ ਆਟੋਜ਼ ਵੱਲੋਂ ਰਾਮ ਪ੍ਰਤਿਸ਼ਠਾ ਦੇ ਅਯੁੱਧਿਆ ਦੇ ਉੱਤੇ ਰਾਮ ਮੰਦਿਰ ਬਣਨ ਤੇ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਔਰ ਅਸੀਂ ਮਰਵਾਹਾ ਆਟੋ ਵੱਲੋਂ ਤੁਹਾਨੂੰ ਐਸ਼ੋਰੈਂਸ ਦਿੰਦੇ ਹਾਂ, ਜੋ ਸਾਡੀਆਂ ਸਰਵਿਸ ਕੰਪਨੀ ਦੇ ਸਟੈਂਡਰਡ ਦੇ ਅਕੋਰਡਿੰਗਲੀ ਹੋਣੀਆਂ ਚਾਹੀਦੀਆਂ ਹਨ ਫਗਵਾੜਾ, ਜਲੰਧਰ, ਪੂਰੇ ਪੰਜਾਬ ਦੇ ਵਿੱਚ, ਅਸੀਂ ਉਹਨੂੰ ਪੂਰੀ ਸ਼ਿਸ਼ਟਾ ਦੇ ਅਕੋਰਡਿੰਗਲੀ ਨਿਭਾਉਣ ਦੇ ਵਿੱਚ ਪ੍ਰਤੀਬੱਧ ਹਾਂ। ਔਰ ਤੁਹਾਨੂੰ ਅਸ਼ੋਰਡ ਕਰਦੇ ਹਾਂ ਕਿ ਫਿਊਚਰ ਦੇ ਵਿੱਚ ਕੋਈ ਵੀ ਕਸਟਮਰ ਦੀ ਫੈਸਿਲਿਟੀ ਨੂੰ ਲੈ ਕੇ ਅਸੀਂ 100% ਦੇਵਾਂਗੇ, ਜੋ ਕਿ ਹਰ ਕੰਪਨੀ ਦੀ SOP ਹੁੰਦੀ ਹੈ ਕਿ ਆਪਣੇ ਕਸਟਮਰ ਨੂੰ ਡਿਟੇਲ ਦੇ ਵਿੱਚ ਜਾਣਿਆ ਜਾਵੇ। ਛੋਟੀ ਤੋਂ ਛੋਟੀ ਵੀ ਕੁਐਰੀ ਜਿਹੜੀ ਹੈ, ਉਹ ਸਾਡੇ ਹਰ ਇੱਕ ਕਸਟਮਰ ਐਕਸਲੇਸ਼ਨ ਦੇ ਉੱਤੇ ਸਾਡਾ ਮੈਨੇਜਮੈਂਟ ਜੋ ਪ੍ਰਤੀਬੱਧ ਹੈ ਕਿ ਆਪਾਂ ਆਪਣੇ ਕਸਟਮਰ ਨੂੰ 100% ਫੁੱਲ ਸੈਟਿਸਫਾਈਡ ਕਰੀਏ ਔਰ ਉਹਨਾਂ ਦੀਆਂ ਨੀਡਸ ਪੂਰੀਆਂ ਕਰੀਏ।
ਉਹਦੇ ਪ੍ਰਤੀ ਅਸੀਂ ਹਰ ਵਾਰੀ ਵਚਨਬੱਧ ਹਾਂ ਔਰ ਵਚਨਬੱਧ ਰਵਾਂਗੇ। Again, congratulation to entire Indian ਔਰ ਭਾਰਤ ਵਾਸੀਆਂ ਨੂੰ। ਠੀਕ ਹੈ ਜੀ, ਜੈ ਸ਼੍ਰੀ ਰਾਮ।